ਤੇ ਹੁਣ ਖਬਰ ਉੱਤਰਾਖੰਡ ਤੋਂ ਹੈ। ਉੱਤਰਾਖੰਡ ਵਿੱਚ 5 ਪੰਜਾਬੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਤਰਾਖੰਡ ਦੇ ਜੋਸ਼ੀ ਮਠ ਵਿੱਚ ਸਥਾਨਕ ਲੋਕਾਂ ਨਾਲ ਪੰਜਾਬੀ ਭਿੜੇ। ਪੰਜਾਬੀ ਨੌਜਵਾਨਾਂ ਤੇ ਪਿਓ ਪੁੱਤ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਪੰਜਾਬੀ ਨੌਜਵਾਨਾਂ ਨੇ ਪਿਓ ਪੁੱਤ ਸਣੇ ਤਿੰਨ ਲੋਕਾਂ ਤੇ ਹਮਲਾ ਕੀਤਾ ਹੈ। ਗੰਭੀਰ ਸੱਟਾਂ ਲੱਗਣ ਕਾਰਨ ਜ਼ਖਮੀਆਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਪਾਰਕਿੰਗ ਨੂੰ ਲੈ ਕੇ ਵਿਵਾਦ ਹੋਇਆ, ਦੋ ਧਿਰਾਂ ਵਿਚਾਲੇ ਇਹ ਵਿਵਾਦ ਹੋਇਆ। ਪੁਲਿਸ ਨੇ ਮਾਮਲਾ ਦਰਜ ਕਰਕੇ ਪੰਜ ਨੂੰ ਹੁਣ ਕਾਬੂ ਕਰ ਲਿਆ। SriHemkuntSahib ਦੀ ਯਾਤਰਾ ਤੇ ਗਏ ਸੀ ਮੋਹਾਲੀ ਦੇ ਨੌਜਵਾਨ। ਤਾਂ ਉੱਤਰਾਖੰਡ ਦੇ ਵਿੱਚ ਪੰਜਾਬ ਦੇ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਤਰਾਖੰਡ ਦੇ ਜੋਸ਼ੀ ਮਠ ਵਿੱਚ ਸਥਾਨਕ ਲੋਕਾਂ ਨਾਲ ਪੰਜਾਬੀ ਨੌਜਵਾਨ ਭਿੜ ਗਏ। ਪੰਜਾਬੀ ਨੌਜਵਾਨਾਂ ਉੱਤੇ ਪਿਓ ਪੁੱਤ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ ਤੇ ਇਹਨਾਂ ਨੌਜਵਾਨਾਂ ਨੇ ਪਿਓ ਪੁੱਤ ਸਣੇ ਤਿੰਨ ਲੋਕਾਂ ਤੇ ਹਮਲਾ ਕੀਤਾ। ਗੰਭੀਰ ਸੱਟਾਂ ਲੱਗਣ ਕਾਰਨ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਤਾਂ ਇਹ ਪੂਰਾ ਮਾਮਲਾ ਇਹ ਜਿਹੜਾ ਉਹ ਪਾਰਕਿੰਗ ਨੂੰ ਲੈ ਕੇ ਖੜਾ ਹੁੰਦਾ। ਦੋ ਧਿਰਾਂ ਵਿਚਾਲੇ ਪਾਰਕਿੰਗ ਨੂੰ ਲੈ ਕੇ ਵਿਵਾਦ ਹੋਇਆ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। SriHemkuntSahib ਯਾਤਰਾ ਤੇ ਗਏ ਸੀ ਮੋਹਾਲੀ ਦੇ ਪੰਜ ਨੌਜਵਾਨ, ਜਿਨ੍ਹਾਂ ਨੂੰ ਕੁੱਟਮਾਰ ਦੇ ਇਲਜ਼ਾਮਾਂ 'ਚ ਉੱਤਰਾਖੰਡ 'ਚ ਗ੍ਰਿਫਤਾਰ ਕੀਤਾ ਗਿਆ।